ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਫਿਰ ਇੱਕ ਵਾਰੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵਰਕ ਨਹੀਂ ਦਿਖਾਇਆ ਜਾਊਗਾ, ਅੱਜ ਸਿਰਫ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਆਪਾਂ ਤੁਹਾਨੂੰ ਪਤਾ ਹੀ ਹੈ Swaraj ਟਰੈਕਟਰ ਦਾ ਜ਼ਿਆਦਾ ਵਰਕ ਕਰਦੇ ਆ। ਇਸ ਕਾਰਨ ਕਰਕੇ ਆਪਣੇ ਭਰਾਵਾਂ ਦੇ ਕਈ ਕਮੈਂਟ ਆਉਂਦੇ ਆ ਵੀ Swaraj ਟਰੈਕਟਰ ਦੇ ਇੰਜਨ ਬਾਰੇ ਫੁੱਲ ਡਿਟੇਲ ਨਾਲ ਜਾਣਕਾਰੀ ਦਿਓ। ਸੋ ਦੋਸਤੋ, ਜਿਹੜੀ ਇਹ ਵੀਡੀਓ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਤਾਂ ਜੋ ਤੁਹਾਨੂੰ ਕੁਝ ਨਾ ਕੁਝ ਸਮਝ ਆ ਸਕੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਿਆਂ, ਕਿਉਂਕਿ ਕੰਮ ਆਪਾਂ ਤਾਂ ਨਹੀਂ ਟਰੈਕਟਰਾਂ ਦਾ ਹੋ ਰਿਹਾ, ਕਿਉਂਕਿ ਤੁਹਾਨੂੰ ਪਤਾ ਹੀ ਆ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ 2 ਦਿਨ ਤੋਂ, ਤੇ ਬਾਰਿਸ਼ ਦੇ ਵਿੱਚ ਨਾ ਤਾਂ ਤੁਹਾਨੂੰ ਪਤਾ ਲਾਈਟ ਹੁੰਦੀ ਆ ਤੇ ਨਾ ਹੀ ਆਪਣਾ ਕੰਮ ਹੁੰਦਾ ਕਿਸੇ ਵੀ ਟਰੈਕਟਰ ਦਾ, ਤੇ ਨਾ ਹੀ ਪਾਰਟਸ ਮਿਲਦਾ ਗਾ। ਇਸ ਕਾਰਨ ਕਰਕੇ ਫਿਰ ਆਪਣੀਆਂ ਅੱਜ ਤੋਂ ਤੇ ਕੱਲ੍ਹ ਦਾ ਦਿਨ ਵੀਡੀਓ 2 ਦਿਨ ਤੁਹਾਨੂੰ ਇਨਫੋਰਮੇਸ਼ਨ ਦੀ ਆਉਣਗੀਆਂ। ਫਿਰ ਉਸ ਤੋਂ ਬਾਅਦ ਜੋ ਵਰਕ ਹੋਇਆ ਤੁਹਾਡੀ ਆਪਣੀ ਵਰਕਸ਼ਾਪ ਤੇ ਸੋ ਸਾਰਾ ਦਿਖਾਇਆ ਜਾਊਗਾ। ਸੋ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ। ਤੁਹਾਨੂੰ ਪਤਾ ਹੀ ਹੈ ਜਿਹੜਾ Swaraj ਟਰੈਕਟਰ 855 ਦਾ ਇੰਜਨ ਹੁੰਦਾਗਾ, ਲੋ RPM ਦਾ ਇੰਜਨ ਹੁੰਦਾਗਾ, ਕਿਉਂਕਿ ਇਹਦੇ ਕੰਪਨੀ ਵੱਲੋਂ ਰੇਟਡ RPM 2200 ਹੁੰਦਾਗਾ। ਪਰ ਲੇਕਿਨ ਜਿਹੜਾ Swaraj ਟਰੈਕਟਰ ਦਾ ਇੰਜਨ ਆ, ਤੁਹਾਨੂੰ ਪਤਾ ਹੀ ਹੈ 1400 ਤੋਂ ਲੈ ਕੇ 1700-1800 ਤੱਕ ਇੰਜਨ ਵਰਕ ਕਰਦਾ, ਤੇ ਇੱਥੇ ਟਰੈਕਟਰ ਦੀ ਪਰਫਾਰਮੈਂਸ ਵਧੀਆ ਰਹਿੰਦੀ ਆ ਤੇ ਡੀਜ਼ਲ ਖਪਤ ਵੀ ਘੱਟ ਰਹਿੰਦੀ ਆ। ਜੇ ਆਪਾਂ ਇਸ ਇੰਜਨ ਨੂੰ 22-2300 RPM ਤੋਂ ਜ਼ਿਆਦਾ ਵਧਾਉਂਦੇ ਆ ਤਾਂ ਫਿਰ ਪਾਵਰ ਤਾਂ ਜਿਹੜੀ ਵਧਣੀ ਵੱਧਦੀ ਆ, ਪਰ ਲੇਕਿਨ ਪਿਛਲੇ ਹਿੱਸੇ ਦਾ ਜਾਂ ਡੀਜ਼ਲ ਖਪਤ ਦੇ ਵਿੱਚ ਪ੍ਰੋਬਲਮ ਆਉਂਦੀ ਆ। ਤੁਹਾਨੂੰ ਸਮਝ ਆ ਗਿਆ ਹੋਣਾ, ਜਿਹੜਾ Swaraj ਟਰੈਕਟਰ ਦਾ ਇੰਜਨ ਆ ਰੇਟਡ RPM 2200 ਹੁੰਦੇ ਆ, ਪਰ ਲੇਕਿਨ ਲੋ RPM ਤੇ ਕੰਮ ਕਰਨ ਵਾਲਾ ਇੰਜਨ ਹੈਗਾ। ਹੁਣ ਗੱਲ ਕਰਦੇ ਹਾਂ ਆਪਾਂ ਪਹਿਲਾਂ ਵਾਲੇ ਇੰਜਨ, ਓਲਡ ਮਾਡਲ ਦੇ ਇੰਜਨਾਂ ਦੇ ਵਿੱਚ ਤੇ ਨਿਊ ਮਾਡਲ ਦੇ ਇੰਜਨਾਂ ਦੇ ਵਿੱਚ ਕੀ ਫਰਕ ਆ ਗਿਆ। ਸੋ ਦੋਸਤੋ, ਜਿਵੇਂ ਜਿਵੇਂ ਆਪਣੀ ਟੈਕਨੋਲੋਜੀ ਵੱਧਦੀ ਆ, ਜਿਵੇਂ ਜਿਵੇਂ ਕਿਸਾਨ ਵੀਰਾਂ ਦੀ ਆਪਣੇ ਦੀ ਡਿਮਾਂਡ ਵੱਧਦੀ ਆ, ਜਾਂ ਜਿਵੇਂ ਜਿਵੇਂ ਆਪਣੀ ਕੰਪਨੀ ਸੋਧ ਕਰਦੀ ਆ ਆਪਣੇ ਪ੍ਰੋਡਕਟ ਦੇ ਵਿੱਚ, ਤਾਂ ਉਹਨਾਂ ਨੂੰ ਹਰ ਚੀਜ਼ ਦਾ ਡਿਜ਼ਾਈਨ, ਹਰ ਚੀਜ਼ ਦੀ ਬਚਤ ਕਰਨੀ ਪੈਂਦੀ ਹੈ। ਡੀਜ਼ਲ ਦੀ ਬਚਤ ਹੋਵੇ ਚਾਹੇ ਆਪਣੇ ਸਮੇਂ ਦੀ ਬਚਤ ਹੋਵੇ। ਇਸ ਕਾਰਨ ਕਰਕੇ ਕੰਪਨੀਆਂ ਨੂੰ ਸਮੇਂ-ਸਮੇਂ ਸਿਰ ਆਪਣੇ ਇੰਜਨ ਦੇ ਡਿਜ਼ਾਈਨ ਦੇ ਵਿੱਚ ਫਰਕ ਪਾਉਣਾ ਪਿਆ। ਸੋ ਤੁਸੀਂ ਦੇਖਿਆ ਜਿਵੇਂ 91, 92 ਜਾਂ 93, 94 ਮਾਡਲ Swaraj ਟਰੈਕਟਰ ਤੇ ਲਾ ਲਓ, ਉਹਨਾਂ ਇੰਜਨਾਂ ਦੇ ਵਿੱਚ ਤੇ ਹੁਣ ਵਾਲੇ ਇੰਜਨਾਂ ਦੇ ਵਿੱਚ ਦਿਨ ਰਾਤ ਦਾ ਫਰਕ ਆ।
ਦੇਖੋ, ਐ ਨਹੀਂ ਸੀਗਾ ਵੀ ਉਹ ਟਰੈਕਟਰ ਦੇ ਇੰਜਨ ਜਿਹੜੇ ਪਾਵਰ ਘੱਟ ਲਾਉਂਦੇ ਸੀ ਤੇ ਹੁਣ ਵਾਲੇ ਜ਼ਿਆਦਾ ਲਾਉਂਦੇ ਆ, ਨਹੀਂ। ਦੇਖੋ, ਉਸ ਇੰਜਨ ਦੇ ਵਿੱਚ ਤੁਸੀਂ ਪੁਰਾਣੀ ਝਾਤ ਮਾਰੋ, ਉਹਨਾਂ ਇੰਜਨਾਂ ਦੇ ਵਿੱਚ ਤੁਹਾਨੂੰ ਪਤਾ ਹੈ ਯੂਰੋ 1, ਯੂਰੋ 2 ਇੰਜਨ ਦੋ ਆਏ ਸੀਗੇ। ਯੂਰੋ 1 ਇੰਜਨ ਦੇ ਵਿੱਚ ਤੁਸੀਂ ਦੇਖਿਆ ਸੀਗਾ ਜ਼ਿਆਦਾਤਰ ਨੋਜ਼ਲਾਂ ਸਟਿਕ ਹੋ ਜਾਂਦੀਆਂ ਸੀਗੀਆਂ ਜਾਂ ਟਰੈਕਟਰ ਸਮੋਕ ਕਰਦਾ ਸੀਗਾ, ਤੇ ਸੋ ਉਸ ਨੂੰ ਕੰਪਨੀ ਨੇ ਸੁਧਾਰਨ ਲਈ ਫਿਰ ਯੂਰੋ 2 ਇੰਜਨ ਬਣਾਇਆ। ਯੂਰੋ 2 ਇੰਜਨ ਦੇ ਵਿੱਚ ਉਹਨਾਂ ਨੇ ਨੋਜ਼ਲ ਬਦਲਤੀ, ਐਲੀਮੈਂਟ ਬਦਲਤੇ, ਕੇਮ ਸ਼ਾਫਟ ਬਦਲਤੀ, ਪਿਸਟਨ ਦਾ ਡਿਜ਼ਾਈਨ ਬਦਲਤਾ, ਹੈੱਡ ਦਾ ਡਿਜ਼ਾਈਨ ਬਦਲਤਾ। ਫਿਰ ਕੰਪਨੀ ਨੂੰ ਫਿਰ ਕੋਈ ਨਾ ਕੋਈ ਸਮੱਸਿਆ ਲੱਗੀ ਉਹਦੇ ਵਿੱਚ, ਧੂਏਂ ਦੀ, ਪਾਵਰ ਘੱਟ ਲਾਉਣ ਦੀ, ਡੀਜ਼ਲ ਖਪਤ ਦੀ। ਫਿਰ ਕੰਪਨੀ ਨੇ ਜਿਹੜਾ FE model ਬਣਾਇਆ ਸੀਗਾ। ਇਸ ਕਾਰਨ ਕਰਕੇ ਸੀਰੀਜ਼ ਵਾਈਜ਼ ਹਰ ਇੰਜਨ ਦੇ ਡਿਜ਼ਾਈਨ ਦੇ ਵਿੱਚ ਕੰਪਨੀ ਫਰਕ ਪਾਉਂਦੀ ਗਈ। ਪਹਿਲਾਂ ਜਿਹੜੇ Swaraj ਟਰੈਕਟਰ ਦਾ ਇੰਜਨ ਸੀਗਾ, ਕੰਪਨੀ Kirloskar ਤੋਂ ਲੈਂਦੀ ਸੀ, Kirloskar ਡਿਜ਼ਾਈਨ ਕਰਦਾ ਸੀ ਇੰਜਨ ਨੂੰ, Kirloskar ਇੰਜਨ ਨੂੰ ਅਸੈਂਬਲ ਕਰਦਾ ਸੀਗਾ ਤੇ ਕੰਪਨੀ ਉਸ ਨੂੰ ਫਿੱਟ ਕਰਦੇ ਸੀ ਆਪਣੇ ਟਰਾਂਸਮਿਸ਼ਨ ਦੇ ਨਾਲ। ਸਮਾਂ ਬੀਤਿਆ, ਥੋੜੇ ਟਾਈਮ ਬਾਅਦ ਫਿਰ ਕੰਪਨੀ ਨੇ ਆਪਣਾ ਆਪ ਢਲਾਈ ਕਰਕੇ ਇੰਜਨ ਤਿਆਰ ਕੀਤਾ, ਬਲੋਕ ਤਿਆਰ ਕੀਤਾ, ਕ੍ਰੈਂਕ ਤਿਆਰ ਕੀਤੀ, ਕੇਮ ਸਾਰਾ ਪਾਰਟਸ ਆਪਣਾ ਪਿਸਟਨ ਸਲੀਵ ਲਾਈਨਰ ਤਿਆਰ ਕੀਤੇ, ਜਿਹੜਾ ਕਿ ਅੱਜ ਕੱਲ ਮਾਰਕੀਟ ਦੇ ਵਿੱਚ Swaraj ਲਿਖਿਆ ਵਾ ਬਲੋਕ ਦੇ ਵਿੱਚ ਆਉਂਦਾ ਗਾ। ਹੁਣ ਆਪਣੇ ਕਿਸਾਨ ਵੀਰਾਂ ਦੇ ਦਿਮਾਗ 'ਚ ਇਹ ਕੀੜਾ ਵੜਿਆ ਵਾ ਸੀ ਕਿ Kirloskar ਵਾਲਾ ਇੰਜਨ ਟਰੈਕਟਰ ਹੀ ਲੈਣਾ, ਨਹੀਂ ਤਾਂ ਆਪਾਂ Swaraj ਟਰੈਕਟਰ ਦਾ ਦੂਜਾ Swaraj ਵਾਲਾ ਮਾਡਲ ਨਹੀਂ ਲੈਣਾ। ਤੇ ਪਹਿਲਾਂ ਤੁਸੀਂ ਦੇਖਿਆ ਹੀ ਕਿੰਨੇ ਕਿੰਨੇ ਬੁਕਿੰਗ ਚੱਲਦੀ ਸੀ Kirloskar ਵਾਲੇ ਇੰਜਨ ਦੀ। ਪਰ ਲੇਕਿਨ ਮਿੱਤਰੋ, ਉਸ ਇੰਜਨ ਤੇ ਹੁਣ ਵਾਲੇ ਇੰਜਨ ਦੇ ਵਿੱਚ ਮਟੀਰੀਅਲ 'ਚ ਕੋਈ ਫਰਕ ਨਹੀਂ ਸੀ, ਪਾਰਟਸ ਦੇ ਵਿੱਚ ਕੋਈ ਫਰਕ ਨਹੀਂ ਸੀਗਾ, ਠੀਕ ਹੈ। ਤੇ ਕਿਉਂਕਿ ਉਹਨਾਂ ਦੀ ਫਿਟਿੰਗ ਦੇ ਵਿੱਚ ਕੋਈ ਫਰਕ ਨਹੀਂ ਸੀਗਾ, ਸਿਰਫ ਉਹਦੀ ਸੈਟਿੰਗ ਦੇ ਵਿੱਚ ਫਰਕ ਸੀਗਾ। ਕਿਉਂਕਿ ਤੁਹਾਨੂੰ ਪਤਾ ਹੁਣ ਵਾਲੇ ਟਰੈਕਟਰ ਦੇ ਵਿੱਚ ਵੀ ਪਿਸਟਨ ਸਲੀਵ ਰਿੰਗ ਸਾਰਾ ਡਿਜ਼ਾਈਨ ਤਾਂ ਉਹੀ ਚੱਲਦਾ ਤੇ ਉਹਨਾਂ ਇੰਜਨਾਂ ਦੇ ਵਿੱਚ ਵੀ ਉਹੀ ਚੱਲਦਾ ਸੀ। ਪਰ ਲੇਕਿਨ ਆਵਾਜ਼ 'ਚ ਫਰਕ ਕਿੱਥੇ ਰਹਿੰਦਾ ਸੀ? ਉਹਦੇ ਵਿੱਚ ਕੰਪਨੀ ਨੇ ਹੈੱਡ ਦੇ ਵਾਲਵਾਂ ਦਾ ਕਲੀਅਰੈਂਸ ਤੇ ਟੌਪ ਸੈਟਿੰਗ ਦਾ ਕਲੀਅਰੈਂਸ ਦੇ ਵਿੱਚ ਫਰਕ ਆਉਂਦਾ ਸੀ ਉਸ ਇੰਜਨ ਤੇ ਹੁਣ ਵਾਲੇ ਇੰਜਨ ਦੇ ਨਾਲੋਂ। ਇਸ ਕਾਰਨ ਕਰਕੇ ਹੀ ਉਸ ਇੰਜਨ ਦੀ ਜਿਹੜੀ ਆਵਾਜ਼ ਆ ਤੁਹਾਨੂੰ ਪਿਆਰੀ ਲੱਗਦੀ ਸੀ, ਹੁਣ ਵਾਲੇ ਇੰਜਨ ਦੀ ਆਵਾਜ਼ ਤੁਹਾਨੂੰ ਜੋ ਹੋਰ ਟਾਈਪ ਦੀ ਲੱਗਦੀ ਆ। ਇਹ ਸੀ Kirloskar ਇੰਜਨ ਦੇ ਵਿੱਚ ਉਹਨਾਂ ਇੰਜਨਾਂ ਦੇ ਵਿੱਚ ਫਰਕ, ਹੋਰ ਕੋਈ ਪਾਰਟਸ ਦੇ ਵਿੱਚ ਫਰਕ ਨਹੀਂ ਸੀਗਾ। ਪਹਿਲਾਂ ਵੀ ਪਿਸਟਨ ਜਿਹੜੀ Kirloskar ਆਪਣਾ ਆਪ ਦਾ ਪਾਉਂਦੀ ਸੀ, ਪਰ ਲੇਕਿਨ ਹੁਣ Swaraj ਟਰੈਕਟਰ ਊਸ਼ਾ ਤੋਂ ਲੈ ਕੇ ਪਾਉਂਦੀ ਹੈ, ਤੁਹਾਨੂੰ ਪਤਾ ਹੀ ਹੈ ਹਨਾ।
ਤੇ ਬਾਕੀ ਉਹਦਾ ਵਿੱਚ ਕੋਈ ਵਹਿਮ ਨਹੀਂਗਾ, ਹੁਣ ਵਾਲੇ ਇੰਜਣ ਬਹੁਤ ਵਧੀਆ ਬਣਾਤੇ ਉਹਨਾਂ ਇੰਜਣਾਂ ਨਾਲੋਂ। ਹੁਣ ਗੱਲ ਕਰਦੇ ਆਂ ਵੀ ਜਿਹੜਾ ਅਸੀਂ ਫਿੱਟ ਕਰਦੇ ਇੰਜਣ, ਅਸੀਂ ਜਿਹੜੀ ਉਹਦੀ ਸੈਟਿੰਗ ਰੱਖਦੇ ਆਂ, ਉਹ ਜਿਹੜਾ Kirloskar ਕੰਪਨੀ ਸੈਟਿੰਗ ਰੱਖਦੀ ਸੀ ਉਹੀ ਸੈਟਿੰਗ ਰੱਖਦੇ ਆ ਪਿਸਟਨ ਹੈਡ ਦੇ ਵਿੱਚ ਤੇ ਟੌਪ ਸੈਟਿੰਗ ਦੇ ਵਿੱਚ ਤੇ ਨੋਜ਼ਲ ਪਲੰਜਰ ਦੇ ਵਿੱਚ, ਜਿਸ ਕਾਰਨ ਕਰਕੇ ਜਿਹੜੇ ਮਾਲਕ ਦੀ ਕਿਰਪਾ ਨਾਲ ਸਾਡੇ ਟਰੈਕਟਰ ਇੰਜਨ ਓਵਰਹਾਲ ਹੁੰਦੇ ਨੇ Swaraj ਦੇ, ਉਹਨਾਂ ਦੀ ਆਵਾਜ਼ Kirloskar ਇੰਜਣ ਵਰਗੀ ਬਣਦੀ ਹੈ। ਠੀਕ ਹੈ ਜੀ। ਹੁਣ ਮੇਨ ਪੁਆਇੰਟ ਤੇ ਗੱਲ ਕਰਦੇ ਆਂ। ਦੇਖੋ, ਚਲੋ ਇਹ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਜਦੋਂ ਕੰਪਨੀ ਦਾ ਇੰਜਨ ਖੁੱਲਦਾ ਉਹਦੀ ਆਵਾਜ਼ ਤਾਂ ਬਹੁਤ ਪਿਆਰੀ ਹੁੰਦੀ ਆ, ਪਰ ਲੇਕਿਨ ਜਦੋਂ ਆਪਣੇ ਮਿਸਤਰੀ ਭਰਾ ਜਾਂ ਕੋਈ ਵੀ ਮਕੈਨਿਕ ਆ ਇਹਨੂੰ ਦੁਬਾਰਾ ਰੀਸਟੋਰ ਕਰ ਦਿੰਦਾ, ਦੁਬਾਰਾ ਓਵਰਹਾਲ ਕਰ ਦਿੰਦਾ, ਤਾਂ ਉਸ ਤੋਂ ਬਾਅਦ ਉਹਦੀ ਆਵਾਜ਼ ਦੇ ਵਿੱਚ ਕਿਉਂ ਫਰਕ ਪੈ ਜਾਂਦਾ? ਸੋ ਦੋਸਤੋ, ਆਵਾਜ਼ ਦੇ ਵਿੱਚ ਫਰਕ ਪੈਣ ਦਾ ਬਹੁਤ ਵੱਡਾ ਰੀਜ਼ਨ ਆ, ਉਹਦੇ ਵਿੱਚ ਤੁਹਾਡੀ ਪ੍ਰੋਪਰ ਸੈਟਿੰਗ ਦਾ ਨਾ ਹੋਣਾ ਹੈ। ਦੇਖੋ, ਜਿਹਨੂੰ ਤਾਂ Swaraj tractor ਦੇ ਜਿਹੜੇ ਇੰਜਨ ਦੀ ਸੈਟਿੰਗ ਦਾ ਪ੍ਰੋਪਰ ਗਿਆਨ ਆ, ਦੇਖੋ ਆਪਾਂ ਇਹਨਾਂ ਦੇ ਵੀ ਆਪਾਂ ਨੂੰ ਗਿਆਨ ਆ Swaraj ਦੇ ਇੰਜਨ। ਦੇਖੋ, ਪੰਜਾਬ ਦੇ ਵਿੱਚ ਬਹੁਤ ਐਸੇ ਮਕੈਨਿਕ ਆ ਜਿਹੜੇ ਕਿ ਆਪਣੇ ਤੋਂ ਵੀ ਬਹੁਤ ਜ਼ਿਆਦਾ ਵਧੀਆ ਕੰਮ ਕਰਦੇ ਆ, ਆਪਾਂ ਤਾਂ ਉਹਨਾਂ ਦੇ ਲੈਵਲ ਦੇ ਵਿੱਚ ਕੁਝ ਵੀ ਨਹੀਂਗਾ। ਸੋ ਆਪਾਂ ਵੀ ਕੋਸ਼ਿਸ਼ ਕਰਕੇ ਉਹਨਾਂ ਦੇ ਲੈਵਲ ਦਾ ਬਣਨਾ ਚਾਹੁੰਦੇ ਆ, ਇਸ ਕਾਰਨ ਕਰਕੇ ਤੁਹਾਡੇ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਆ। ਸੋ ਇਹ ਟੌਪਿਕ ਕਿਸੇ ਦਿਨ ਫੇਰ ਗੱਲ ਕਰਾਂਗੇ। ਜਦੋਂ ਉਹ ਇੰਜਨ ਅਸੈਂਬਲ ਹੁੰਦਾ ਤੇ ਉਸ ਤੋਂ ਬਾਅਦ ਉਹਦੀ ਨਾ ਤਾਂ ਉਹ ਆਵਾਜ਼ ਬਣਦੀ ਆ, ਨਾ ਟਰੈਕਟਰ ਦੀ ਉਹ ਪਰਫਾਰਮੈਂਸ ਬਣਦੀ ਆ, ਤੇ ਟਰੈਕਟਰ ਸਮੋਕ ਵੀ ਕਰਦਾ ਤੇ ਇੰਜਨ ਦੇ ਵਿੱਚ ਨੋਇਸ ਵੀ ਆਉਣ ਲੱਗ ਪੈਂਦੀ ਆ। ਉਸ ਦਾ ਕੀ ਕਾਰਨ ਹੁੰਦਾ ਗਾ? ਸੋ ਦੋਸਤੋ, ਕੋਈ ਵੀ ਇੰਜਨ ਆ, ਹਰ ਇੰਜਨ ਦੀ ਮਿਆਦ ਹੁੰਦੀ ਆ ਹਰ ਪਾਰਟ ਦੀ। ਉਹਦੇ ਵਿੱਚ ਜਦੋਂ ਅਸੀਂ ਇੰਜਨ ਓਵਰਹਾਲ ਕਰਦੇ ਆ ਉਦੋਂ ਸਾਨੂੰ ਚੈੱਕਅਪ ਕਰਨ ਦੀ ਬਹੁਤ ਵੱਡੀ ਜ਼ਰੂਰਤ ਹੁੰਦੀ ਆ। ਚੈਕਿੰਗ ਦੀ ਕਰਨੀ ਪੈਂਦੀ ਸਾਨੂੰ ਹਰ ਚੀਜ਼ ਦੀ। ਸਭ ਤੋਂ ਪਹਿਲਾਂ Swaraj tractor ਦੀ ਕੇਮ ਸ਼ਾਫਟ ਚੈੱਕ ਹੁੰਦੀ ਆ। ਕੇਮ ਸ਼ਾਫਟ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਪੈਂਦੀ ਹੈ ਜਦੋਂ ਇੰਜਨ ਦੁਬਾਰਾ ਓਵਰਹਾਲ ਹੁੰਦਾ। ਉਸ ਤੋਂ ਬਾਅਦ ਉਹਦੀ ਕ੍ਰੈਂਕ ਸ਼ਾਫਟ ਚੈੱਕਅਪ ਕਰਨੀ ਪੈਂਦੀ ਆ, ਉਹਦੇ ਵਿੱਚ ਵੀ ਬਹੁਤ ਵੱਡੀ ਪ੍ਰੋਬਲਮ ਹੁੰਦੀ ਆ। ਉਸ ਤੋਂ ਬਾਅਦ ਕਨੈਕਟਿੰਗ ਰਾਡਾਂ ਦੀ ਚੈੱਕਅਪ ਕਰਨਾ ਪੈਂਦਾ, ਕੋਈ ਬੈਂਡ ਤਾਂ ਨਹੀਂ ਕਨੈਕਟਿੰਗ ਰਾਡ ਜਾਂ ਕੋਈ ਪ੍ਰੋਬਲਮ ਤਾਂ ਨਹੀਂ ਉਹਦੇ ਵਿੱਚ। ਉਸ ਤੋਂ ਬਾਅਦ ਜਿਹੜਾ ਬਲੌਕ ਹੁੰਦਾ ਉੱਪਰਲਾ, ਉਹਦੀ ਚੈੱਕਅਪ ਕਰਨਾ ਪੈਂਦਾ, ਜਿੰਨੀ ਕੰਪਨੀ ਦੀ ਉਹਦੀ ਮਿਣਤੀ ਰੱਖੀ ਆ ਕੀ ਓਨੀ ਆ। ਉਸ ਤੋਂ ਬਾਅਦ ਆ ਜਾਂਦਾ ਹੈੱਡ ਦੇ ਸਪਰਿੰਗ ਹੁੰਦੇ ਆ, ਉਹਨਾਂ ਦੀ ਮਿਣਤੀ ਕਰਨੀ ਪੈਂਦੀ ਆ, ਵਾਲਵਾਂ ਦਾ ਕਲੀਅਰੈਂਸ ਚੈੱਕ ਕਰਨਾ ਪੈਂਦਾ ਗਾ, ਨੋਜ਼ਲ ਦੀ ਡੂੰਘਾਈ ਚੈੱਕ ਕਰਨੀ ਪੈਂਦੀ ਆ, ਟਾਈਮਿੰਗ ਚੈੱਕ ਕਰਨਾ ਪੈਂਦਾ ਗਾ, ਮੂਹਰੇ ਐਡਲ ਗੇਅਰ ਦੀ ਪਲੇ ਜਿਹੜੀ ਬੈਕਲੈਸ਼ ਰੱਖੀ ਹੁੰਦੀ ਦੰਦਿਆਂ ਦੇ ਵਿੱਚ, ਉਹ ਪ੍ਰੋਪਰ ਢੰਗ ਨਾਲ ਚੈੱਕਅਪ ਕਰਨੀ ਪੈਂਦੀ ਆ, ਕੇਮ ਸ਼ਾਫਟ ਦਾ ਬੁਸ਼ ਚੈੱਕ ਕਰਨਾ ਪੈਂਦਾ, ਜਿਹੜੇ ਕੇਮ ਗਾਈਡ ਚੱਲਦੇ ਨੇ ਉਹ ਆਪਾਂ ਨੂੰ ਚੈੱਕ ਕਰਨੇ ਪੈਂਦੇ ਆ, ਪੁਸ਼ ਰੋਡ ਚੈੱਕ ਕਰਨੇ ਪੈਂਦੇ ਆ, ਟੈਪਟਾਂ ਦੇ ਬੁਸ਼ ਚੈੱਕ ਕਰਨੇ ਪੈਂਦੇ ਆ। ਇਸ ਕਾਰਨ ਕਰਕੇ ਜਦੋਂ ਵੀ ਇੰਜਨ ਅਸੀਂ ਖੋਲ੍ਹਦੇ ਆ, ਸਾਡੇ ਦੁਆਰਾ ਹਰ ਚੀਜ਼ ਦਾ ਬਹੁਤ ਬਰੀਕੀ ਨਾਲ ਚੈੱਕਅਪ ਕੀਤਾ ਜਾਂਦਾ ਗਾ।
ਫਿਰ ਜਿਹੜਾ ਵੀ ਪਾਰਟ ਖਰਾਬ ਆ, ਜਿਹੜੀ ਚੀਜ਼ 'ਚ ਆਪਾਂ ਨੂੰ ਕਮੀ ਲੱਗਦੀ ਆ, ਉਸ ਪਾਰਟਸ ਨੂੰ ਚੇਂਜ ਕੀਤਾ ਜਾਂਦਾ ਤੇ ਦੁਬਾਰਾ ਕੰਪਨੀ ਵਾਂਗੂ ਅਸੀਂ ਸੈਟਿੰਗ ਰੱਖ ਕੇ, ਕਿਉਂਕਿ ਜਿਹੜੀ ਸੈਟਿੰਗ ਕੰਪਨੀ ਦੀ ਸਾਡੇ ਕੋਲ ਹੈਗੀ ਆ, ਉਹਦੇ ਮੁਤਾਬਕ ਸਾਨੂੰ ਉਸ ਇੰਜਨ ਨੂੰ ਅਸੈਂਬਲ ਕਰਦੇ ਆ ਤਾਂ ਜਿਹੜੇ ਸਾਡੇ ਇੰਜਨ ਦੀ ਜਿਹੜੀ ਆਵਾਜ਼ ਆ ਪ੍ਰੋਪਰ ਢੰਗ ਨਾਲ ਬਣ ਜਾਂਦੀ ਆ। ਇਹੀ ਕਾਰਨ ਆ ਜਦੋਂ ਤੁਸੀਂ ਇੰਜਨ ਖੋਲ੍ਹਦੇ ਹੋ ਤਾਂ ਤੁਹਾਡੇ ਇੰਜਨ ਦੀ ਆਵਾਜ਼ ਉਹੋ ਜਿਹੀ ਨਹੀਂ ਬਣਦੀ ਜਿਹੋ ਜਿਹੀ ਕੰਪਨੀ ਦੇ ਇੰਜਨ ਖੁੱਲ੍ਹਣ ਤੋਂ ਬਾਅਦ ਹੁੰਦੀ ਆ। ਇਹ ਉਹ ਹੁੰਦਾ ਮੇਨ ਰੀਜ਼ਨ ਤੁਹਾਡੀ ਸੈਟਿੰਗ। ਕਈ ਭਰਾ ਕਹਿੰਦੇ ਆ ਉਹ ਇੰਜਨਾਂ ਨੂੰ 300 ਘੰਟਾ ਚਲਾਇਆ ਜਾਂਦਾ, 400 ਘੰਟਾ ਚਲਾਇਆ ਜਾਂਦਾ ਜਾਂ ਬਹੁਤ ਘੰਟੇ ਚਲਾਇਆ ਜਾਂਦਾ। ਜੇ ਉਹੀ ਘੰਟੇ ਤੁਹਾਨੂੰ ਚਲਾ ਕੇ ਦੇਣ ਤਾਂ ਕੰਪਨੀ ਵਾਲੇ, ਤਾਂ ਫਿਰ ਤਾਂ ਇੰਜਨ ਦੇ ਪੱਲੇ ਤਾਂ ਕੁਝ ਵੀ ਨਹੀਂ ਰਹਿੰਦਾ ਗਾ। 400 ਘੰਟਾ ਦਾ ਤੁਸੀਂ ਚਲਾਓਗੇ ਘੱਟੋ ਘੱਟ 5 ਸਾਲਾਂ ਦੇ ਵਿੱਚ, ਤੇ ਜੇ ਤੁਹਾਨੂੰ ਮੂਰਖ ਥੋੜਾ ਕੰਪਨੀ ਜਿਹੜੀ ਤੁਹਾਨੂੰ 500 ਘੰਟਾ ਚਲਾ ਕੇ ਉਹੀ ਪੁਰਾਣਾ ਇੰਜਨ ਲਾ ਕੇ ਦੇਊਗੀ ਤੁਹਾਨੂੰ। ਉਹ ਬੇਵਕੂਫੀ ਦੀਆਂ ਗੱਲਾਂ ਹੁੰਦੀਆਂ। ਜਦੋਂ ਕੰਪਨੀ ਦੇ ਵਿੱਚ ਇੰਜਨ ਨੂੰ ਅਸੈਂਬਲ ਕਰਕੇ ਟੈਸਟ ਲਿਆ ਜਾਂਦਾ ਗਾ, ਸਿਰਫ ਵੱਧ ਤੋਂ ਵੱਧ ਘੰਟਾ ਜਾਂ 2 ਘੰਟੇ ਜਾਂ 3 ਘੰਟੇ ਜਾਂ ਵੱਧ ਤੋਂ ਵੱਧ 5 ਘੰਟੇ ਟੈਸਟ ਲਿਆ ਜਾਂਦਾ। ਉਸ ਤੋਂ ਬਾਅਦ ਟਰੈਕਟਰ ਦੇ ਨਾਲ ਫਿੱਟ ਕਰ ਦਿੱਤਾ ਜਾਂਦਾ। ਜੇ ਉਹਨਾਂ ਨੂੰ ਕੋਈ ਕਮੀ ਲੱਗਦੀ ਆ ਤਾਂ ਇੰਜਨ ਉਤਾਰ ਦਿੰਦੇ ਆ। ਜੇ ਕੋਈ ਕਮੀ ਨਹੀਂ, ਟੈਸਟਿੰਗ ਤੇ ਖਰਾ ਉਤਰਦਾ ਇੰਜਨ, ਤਾਂ ਉਸ ਨੂੰ ਟਰਾਂਸਮਿਸ਼ਨ ਦੇ ਨਾਲ ਲਾ ਦਿੱਤਾ ਜਾਂਦਾ। ਐ ਨਹੀਂ ਹੁੰਦਾ ਵੀ ਉਹਨੂੰ 250 ਘੰਟਾ ਚਲਾ ਕੇ ਚੈੱਕ ਕਰਦੇ ਆ, 300 ਘੰਟਾ, ਕੋਈ ਬੇਵਕੂਫ ਦੀਆਂ ਗੱਲਾਂ। ਹਾਂ, ਉੱਥੇ ਇੰਜਨ ਦੀ ਆਵਾਜ਼ ਬਿਲਕੁਲ ਪ੍ਰੋਪਰ ਹੁੰਦੀ। ਇਹ ਹੁੰਦੀ ਹੈ ਮੇਨ ਸੈਟਿੰਗ ਦੀ ਗੱਲ। ਮੇਰਾ ਕਹਿਣ ਦਾ ਮਤਲਬ ਆ, ਜਦੋਂ ਵੀ ਤੁਸੀਂ ਆਪਣੇ ਇੰਜਨ ਨੂੰ ਓਵਰਹਾਲ ਕਰੋ ਜਾਂ ਕਰਵਾਓ, ਉਹਦੀ ਪ੍ਰੋਪਰ ਚੈੱਕਅਪ ਕੀਤਾ ਜਾਵੇ, ਪ੍ਰੋਪਰ ਸਾਫ਼ ਸੁਥਰੇ ਢੰਗ ਦੇ ਨਾਲ ਆਪਣਾ ਅਸੈਂਬਲ ਕੀਤਾ ਜਾਵੇ ਇੰਜਨ, ਤਾਂ ਜੋ ਜਿਹੜਾ ਆਪਣਾ ਜਿਵੇਂ ਤੁਸੀਂ ਖੁਲ੍ਹਾਇਆ ਸੀ ਉਸੇ ਤਰ੍ਹਾਂ ਪ੍ਰੋਪਰ ਇੰਜਨ ਦੀ ਆਵਾਜ਼ ਬਣ ਸਕੇ। ਬਾਕੀ ਕਈ ਭਰਾ ਜਦੋਂ ਇੰਜਨ ਅਸੈਂਬਲ ਕਰਦੇ ਆ ਜਾਂ ਇੰਜਨ ਓਵਰਹਾਲ ਕਰਦੇ ਆ, Swaraj ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ, ਮਹਿੰਦਰਾ ਟਰੈਕਟਰ 'ਚ ਵੀ ਦੇਖਣ ਨੂੰ ਮਿਲਦਾ, ਤੁਸੀਂ ਉਹਦੀ ਕ੍ਰੈਂਕ ਸ਼ਾਫਟ ਨਹੀਂ ਚੈੱਕ ਕਰਦੇ। ਕਈ ਭਰਾ ਜਿਵੇਂ ਉੱਚਾ ਮਾਡਲ ਟਰੈਕਟਰ ਖੋਲ੍ਹ ਲਿਆ, 15 ਖੋਲ੍ਹ ਲਿਆ, 16 ਖੋਲ੍ਹ ਲਿਆ ਜਾਂ ਓਵਰਹੀਟ ਖੋਲ੍ਹ ਲਿਆ, ਓਵਰਹੀਟ ਹੋਇਆ ਹੋਇਆ ਇੰਜਨ ਖੋਲ੍ਹ ਲਿਆ, ਤਾਂ ਤੁਸੀਂ ਸਿਰਫ ਕਰਦੇ ਕੀ ਹੋ, ਪਿਸਟਨ ਲਾਈਨਰ ਜਿਹੜੇ ਕੱਢ ਕੇ ਪੁਰਾਣੇ ਤੇ ਨਵੇਂ ਪਾ ਦਿੰਦੇ ਆ, ਇਦਾਂ ਹੀ ਕ੍ਰੈਂਕ ਬਿਨਾਂ ਖੋਲ੍ਹੇ, ਬਿਨਾਂ ਚੈੱਕਅਪ ਕਰੇ, ਬਿਨਾਂ ਟਾਈਮਿੰਗ ਚੈੱਕਅਪ ਕਰੇ। ਦੇਖੋ, ਜੇ ਤਾਂ ਟਰੈਕਟਰ ਤੁਹਾਡਾ ਨਵਾਂ, ਜੇ ਕਿਸੇ ਐਕਸੀਡੈਂਟ ਕਾਰਨ ਕਰਕੇ ਕੋਈ ਪ੍ਰੋਬਲਮ ਆ ਗਈ ਵਿੱਚ ਪਿਸਟਨ ਸਲੀਵ ਲਾਈਨਰ ਦੇ ਵਿੱਚ, ਤਾਂ ਸੋ ਸੈਟਿੰਗ ਉੱਥੇ ਆ ਜਾਂਦੀ ਆ। ਪਰ ਲੇਕਿਨ ਜੇ ਤੁਸੀਂ ਕਹੋਗੇ ਇੰਜਨ ਡਾਊਨ ਹੋ ਕੇ ਉਹਦੀ ਉੱਤੋਂ ਉੱਤੋਂ ਕਿੱਟ ਪੈ ਜਾਊਗੀ, ਉੱਤੋਂ ਉੱਤੋਂ ਕੰਮ ਕਰ ਦਿਆਂਗੇ, ਤਾਂ ਉਹ ਨਹੀਂ ਚੱਲਣਾ। ਇਸ ਕਾਰਨ ਕਰਕੇ ਅਸੀਂ ਜਦੋਂ ਅਸੈਂਬਲ ਕਰਦੇ ਹਾਂ ਇੰਜਨ ਜਾਂ ਤਿਆਰ ਕਰਦੇ ਹਾਂ, ਹਰ ਚੀਜ਼ ਦਾ ਪ੍ਰੋਪਰ ਢੰਗ ਦੇ ਨਾਲ ਚੈੱਕਅਪ ਕੀਤਾ ਜਾਂਦਾ ਗਾ। ਇਹ ਸੀ ਮੇਨ ਸੈਟਿੰਗ। ਹੁਣ ਗੱਲ ਕਰਦੇ ਹਾਂ ਆਪਾਂ ਪਾਰਟਸ ਕਿਹੜਾ ਯੂਜ਼ ਹੋਵੇ, ਕਿਉਂਕਿ ਪਹਿਲਾਂ ਓਲਡ ਮਾਡਲ ਇੰਜਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ Kirloskar ਕੰਪਨੀ ਕਿੱਟ ਬਣਾ ਕੇ ਦੇ ਰਹੀ ਸੀ ਇੰਜਨ ਓਵਰਆਲ ਦੀ, ਬਿਲਕੁਲ ਵਧੀਆ ਸੀ, ਓਕੇ ਕੁਆਲਿਟੀ ਦੀ ਸੀ। ਪਰ ਲੇਕਿਨ ਜਦੋਂ Kirloskar ਕੰਪਨੀ ਹੁਣ ਕਿੱਟ ਦੇ ਰਹੀ ਹੈ, ਦੇਖੋ ਆਉਂਦੀ ਵਧੀਆ, ਪਰ ਲੇਕਿਨ ਉਸ ਤੇ ਆਪਣਾ ਮਨ ਨਹੀਂ ਟਿਕਦਾ। ਉਹਨਾਂ ਨੇ Swaraj ਕੰਪਨੀ ਦੀ ਨਕਲ ਤਾਂ ਕੀਤੀ ਆ, ਪਰ ਲੇਕਿਨ ਉੱਥੇ ਜੇ ਮੈਂ ਫਿੱਟ ਕਰੂੰਗਾ, ਮੈਂ ਕਰ ਦੂੰ Kirloskar ਦੀ ਕਿੱਟ, ਪਰ ਨਹੀਂ ਮੈਂ ਕਰਦਾ। ਮੈਂ Swaraj ਕੰਪਨੀ ਦੀ ਜੈਨੂਅਨ ਕਿੱਟ ਫਿੱਟ ਕਰੂੰਗਾ, ਇੱਕ ਨੰਬਰ ਊਸ਼ਾ ਵਾਲੀ, ਚਾਹੇ A ਹੋਵੇ ਕੁਆਲਿਟੀ ਚਾਹੇ B ਹੋਵੇ, ਠੀਕ ਹੈ, ਉਹਦਾ ਕੋਈ ਮਾਇਨਾ ਨਹੀਂ ਹੁੰਦਾ, ਸਿਰਫ ਇੱਕ ਨੰਬਰ ਊਸ਼ਾ ਲਿਖਿਆ ਹੁੰਦਾ। ਜੇ 2 ਨੰਬਰ ਊਸ਼ਾ ਜਾਂ 3 ਨੰਬਰ ਊਸ਼ਾ, ਉਹ ਸਹੀ ਨਹੀਂ ਕਿੱਟ, ਉਹਦੇ ਤੇ ਇੱਕ ਨੰਬਰ ਊਸ਼ਾ ਲਿਖਿਆ ਹੋਣਾ ਜ਼ਰੂਰੀ ਹੈ, ਕਿਉਂਕਿ ਅਕਸਰ ਹੀ ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਪਿਸਟਨ ਦਾ ਦਿਖਾਉਂਦਾ ਰਹਿੰਦਾ ਗਾ। ਉਹਦੇ ਵਿੱਚ ਵੀ ਮੇਨ ਬਹੁਤ ਵੱਡਾ ਰੋਲ ਹੁੰਦਾ ਗਾ ਟੌਪ ਸੈਟਿੰਗ ਦਾ। ਹੁਣ ਜਿਹੜੀ ਹੁੰਦੀ ਹੈ A B C, ਉਹਦੇ ਵਿੱਚ ਹੁੰਦੀ ਹੈ ਟੌਪ ਸੈਟਿੰਗ। ਕਿਸੇ ਦਾ ਪਿਸਟਨ ਦੇ ਵਿੱਚ ਫਰਕ ਹੁੰਦਾ ਹਲਕਾ ਜਿਹਾ A B C ਦੇ ਵਿੱਚ। ਹਾਂ, ਜਿਹੜਾ ਇੱਕ ਨੰਬਰ ਊਸ਼ਾ ਗਿਆ ਉਹ ਹੈਗੀ ਜੈਨੂਅਨ ਦੀ ਨਿਸ਼ਾਨੀ। ਜਿਹੜੀ ਹੈਗੀ ਹੈ A B C, ਉਹ ਹੁੰਦੀ ਹੈ ਉਹਦੀ ਟੌਪ ਸੈਟਿੰਗ ਦਾ। ਜੇ ਮੰਨ ਲਓ ਤੁਹਾਡਾ ਕਿੱਟ ਲੈਂਦੇ ਆ ਤੁਸੀਂ, ਉਹਦੇ ਵਿੱਚ ਦੋ ਪਿਸਟਨ A quality ਦੇ ਨਿਕਲ, ਦੋ B, ਤੀਜਾ ਪਿਸਟਨ B quality ਦਾ ਨਿਕਲ, ਉਹਦੇ ਵਿੱਚ ਪਿਸਟਨ ਦੇ ਟੌਪਿੰਗ ਦੇ ਵਿੱਚ ਹਲਕਾ ਜਿਹਾ ਫਰਕ ਹੋਊਗਾ ਕਿਤੇ ਨਾ ਕਿਤੇ। ਇਸ ਕਾਰਨ ਕਰਕੇ ਹਾਂ, ਜੇ ਤੁਹਾਡਾ B quality ਦਾ ਨਿਕਲਦਾ ਪਿਸਟਨ, ਉਹ B quality ਦੀ ਲਾਈਨਰ ਦੇ ਵਿੱਚੋਂ ਹੀ ਨਿਕਲੂਗਾ। ਕਹਿਣ ਦਾ ਮਤਲਬ ਜਦੋਂ ਤੁਸੀਂ ਕਿੱਟ ਦੇ ਵਿੱਚੋਂ ਪਿਸਟਨ ਕੱਢਦੇ ਹੋ ਤਾਂ ਜਿਹੜੇ ਲਾਈਨਰ ਦੇ ਵਿੱਚੋਂ ਪਿਸਟਨ ਕੱਢੋ ਉਸ ਲਾਈਨਰ ਦੇ ਵਿੱਚ ਫਿੱਟ ਹੋਣਾ ਚਾਹੀਦਾ। ਜੇ ਤੁਸੀਂ ਸੋਚ ਲੈਂਦੇ ਆ, ਆਪਣੇ ਭਰਾ ਕਈ ਸੋਚ ਲੈਂਦੇ ਆ ਸਲੀਵਾਂ ਤਾਂ ਇੱਕੋ ਜਿਹੀਆਂ ਹੋਣਗੀਆਂ, ਉਹਨਾਂ ਦੇ ਵਿੱਚ ਤਾਂ ਕੀ ਫਰਕ ਹੋਣਾ, ਨਹੀਂ, ਉਹਦੇ ਵਿੱਚ ਕੋਈ ਨਾ ਕੋਈ ਫਰਕ ਹੋਊਗਾ। ਜੇ B quality ਦਾ ਲਾਈਨਰ B ਚ ਕੱਢੋਗੇ, ਲਾਈਨਰ ਚ ਕੱਢੋਗੇ ਤਾਂ ਉਸੇ 'ਚ ਹੀ ਫਿੱਟ ਕਰਨਾ ਟਰੈਕਟਰ ਦੇ ਵਿੱਚ ਵੀ। ਇਹ ਬਹੁਤ ਵੱਡੀਆਂ ਧਿਆਨਯੋਗ ਗੱਲਾਂ ਹੁੰਦੀਆਂ ਆਪਣੀਆਂ ਇੰਜਨ ਓਵਰਹਾਲ ਕਰਨ ਵੇਲੇ, ਕਿਉਂਕਿ ਜਿਹੜੀ ਅਸੀਂ ਇਨਫੋਰਮੇਸ਼ਨ ਇਕੱਠੀ ਕਰਦੇ ਹਾਂ ਕੋਈ ਸਾਨੂੰ ਕਿਸੇ ਨੇ ਸਿਖਾਈ ਹੋਈ ਨਹੀਂਗੀ, ਨਾ ਕਿਸੇ ਤੋਂ ਅਸੀਂ ਇਹ ਇਨਫੋਰਮੇਸ਼ਨ ਸਿੱਖੀ ਆ। ਇਹ ਅਸੀਂ ਸਿਰਫ ਆਪਣਾ ਜੋ ਵਰਕ ਕਰਦੇ ਹਾਂ, ਕਿਉਂਕਿ ਤੁਹਾਨੂੰ ਪਤਾ Swaraj ਟਰੈਕਟਰ ਦੇ ਸਭ ਤੋਂ ਵੱਧ ਇੰਜਨ ਓਵਰਹਾਲ ਆਪਣੇ ਕੋਲੇ ਜ਼ਿਆਦਾਤਰ ਹੁੰਦੇ ਹੈਗੇ ਆਪਣੇ ਏਰੀਏ ਦੇ ਵਿੱਚ, ਤੇ ਇਸ ਨਾਲ ਹੀ ਸਾਨੂੰ ਜਿਹੜਾ ਇਸ ਚੀਜ਼ ਦਾ ਤਜਰਬਾ ਆ ਚੁੱਕਿਆ ਹੈਗਾ। ਸੋ ਕਹਿਣ ਦਾ ਮਤਲਬ ਜਦੋਂ ਇੰਜਨ ਦਾ ਪਾਰਟ ਫਿਟਿੰਗ ਕਰੋ ਤਾਂ ਉਸ ਨੂੰ ਵੀ ਪ੍ਰੋਪਰ ਢੰਗ ਦੇ ਨਾਲ ਕਿੱਟ ਦੇ ਵਿੱਚੋਂ ਕੱਢੋ। ਜਿਹੜੀ ਲਾਈਨਰ ਦੇ ਵਿੱਚੋਂ ਪਿਸਟਨ ਕੱਢੀਏ ਜਾਂ ਪਿੰਨ ਕੱਢੀਏ, ਉਸੇ ਕਿੱਟ ਦੇ ਵਿੱਚ ਹੀ ਫਿੱਟ ਹੋਣਾ ਚਾਹੀਦਾ ਹੈਗਾ, ਠੀਕ ਹੈ ਜੀ। ਇਹ ਸੀ ਪਾਰਟਸ ਫਿਟਿੰਗ ਕਰਨ ਦਾ ਤਰੀਕਾ, ਇਹ ਵੀ ਤੁਹਾਨੂੰ ਸਾਈਡ ਤੇ ਕੱਢਤਾ ਹਨਾ। ਹੁਣ ਅਗਲਾ ਟੌਪਿਕ ਕਰਦੇ ਹਾਂ ਗੱਲ ਲੇਥ ਵਰਕ, ਜਿਹਨੂੰ ਕਿ ਖਰਾਦ ਦਾ ਵਰਕ ਵੀ ਕਹਿ ਦਿੰਦੇ ਆਪਾਂ ਜਾਂ ਗ੍ਰਾਈਂਡਿੰਗ ਦਾ ਵਰਕ ਵੀ ਕਹਿ ਦਿੰਦੇ ਆ। ਗ੍ਰਾਈਂਡਿੰਗ ਦੇ ਵਰਕ ਦੇ ਵਿੱਚ ਵੀ ਮਕੈਨਿਕ ਭਰਾ ਦਾ ਫੁੱਲ ਧਿਆਨ ਹੋਣਾ ਚਾਹੀਦਾ ਗਾ। ਜੇ ਮੰਨ ਲਓ ਤੁਹਾਡਾ ਗ੍ਰਾਈਂਡਰ ਵਾਲਾ ਤੁਹਾਡੀ ਆਖਿਆ ਨਹੀਂ ਮੰਨਦਾ, ਤੁਹਾਡੇ ਕਹੇ ਮੁਤਾਬਕ ਉਹ ਵਰਕ ਨਹੀਂ ਕਰਕੇ ਦਿੰਦਾ, ਤਾਂ ਕਦੇ ਉਹ ਇੰਜਨ ਨਹੀਂ ਤੁਹਾਡਾ ਸਹੀ ਚੱਲਦਾ। ਦੇਖੋ ਉਹਦੀ ਸੈਟਿੰਗ ਜਿੰਨੀ ਤੁਸੀਂ ਕਰਵਾਉਣੀ ਆ, ਆਪ ਮਿਹਨਤੀ ਕਰੋ, ਆਪ ਹੈੱਡ ਦੇ ਵਾਲ ਦੀ ਸੈਟਿੰਗ ਕਰੋ, ਕਰਵਾਓ ਤੇ ਮਿਹਨਤੀ ਕਰੋ, ਆਪ ਟੌਪਿੰਗ ਦੀ ਮਿਹਨਤੀ ਕਰੋ, ਆਪ ਬੁਸ਼ ਵਗੈਰਾ ਕਰੈਂਕ ਵਗੈਰਾ ਦੀ ਆਪ ਆਪ ਮਿਣਤੀ ਕਰਿਓ, ਆਪ ਟਾਈਟਨੈਸ ਚੈੱਕ ਕਰੋ, ਜਿਹਦੇ ਨਾਲ ਤੁਹਾਨੂੰ ਕਿ ਧੋਖਾ ਨਾ ਖਾਣਾ ਪਵੇ, ਹਨਾ। ਕਿਉਂਕਿ ਜਿਹੜਾ ਅਸੀਂ ਇੰਜਨ ਓਵਰਹਾਲ ਕਰਦੇ ਹਾਂ, ਜੇ ਸਾਨੂੰ ਕਹਿ ਦਈਏ ਖਰਾਦ ਵਾਲੇ ਨੇ ਭੇਜਤਾ ਸਾਡੇ ਕੋਲ ਕੰਮ ਕਰਕੇ, ਤੇ ਕੀ ਪਤਾ ਅਸੀਂ ਅੱਖਾਂ ਮੀਚ ਕੇ ਥੋੜਾ ਫਿੱਟ ਕਰ ਦਾਂਗੇ। ਉਹਨੂੰ ਪ੍ਰੋਪਰ ਢੰਗ ਦੇ ਨਾਲ ਆਪ ਵੀ ਚੈੱਕਅਪ ਕਰਦੇ ਹਾਂ। ਜੇ ਸਾਨੂੰ ਕੋਈ ਕਮੀ ਲੱਗਦੀ ਆ ਤਾਂ ਦੁਬਾਰਾ ਅਸੀਂ ਉਹਨਾਂ ਤੋਂ ਕਰਵਾ ਕੇ ਲਿਆਉਂਦੇ ਹਾਂ। ਸੋ ਕਹਿਣ ਦਾ ਮਤਲਬ ਮਕੈਨਿਕ ਖਰਾਦ ਵਾਲੇ ਨਹੀਂ, ਮਕੈਨਿਕ ਤੁਸੀਂ ਆ। ਤੁਸੀਂ ਆਪਣਾ ਚੈੱਕਅਪ ਕਰਕੇ ਉਸ ਚੀਜ਼ ਨੂੰ ਫਿੱਟ ਕਰਨਾ, ਕਿਉਂਕਿ ਕਸਟਮਰ ਨੇ ਤੁਹਾਡੇ ਕੋਲ ਇੰਜਨ ਖੁਲਵਾਇਆ ਤੇ ਉਸ ਨੂੰ ਤੁਹਾਨੂੰ ਹੀ ਉਹਨਾਂ ਨੇ ਉਲਾਂਭਾ ਦੇਣਾ, ਹਨਾ, ਜੇ ਕੋਈ ਕਮੀ ਰਹਿ ਗਈ। ਇਸ ਕਾਰਨ ਕਰਕੇ ਖਰਾਦ ਵਾਲੇ ਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਨਾ ਪੰਪ ਵਾਲੇ ਨੂੰ ਕੁਝ ਨਹੀਂ ਕਹਿਣਾ। ਸਿਰਫ ਜਿਹੜੇ ਮਕੈਨਿਕ ਕੋਲੇ ਇੰਜਨ ਖੁੱਲਿਆ ਉਸ ਨੂੰ ਆ ਕੇ ਕਸਟਮਰ ਨੇ ਕਹਿਣਾ, ਬਾਈ ਤੁਸੀਂ ਇੰਜਨ ਦੇ ਵਿੱਚ ਸਾਡੇ ਪ੍ਰੋਬਲਮ ਛੱਡਤੀ। ਸੋ ਕਹਿਣ ਦਾ ਮਤਲਬ ਇਹ ਆਪਣੇ ਮਕੈਨਿਕ ਭਰਾ ਨੂੰ, ਦੇਖੋ ਆਪਾਂ ਕਿਸੇ ਨੂੰ ਸਿਖਾ ਨਹੀਂ ਰਹੇ ਇਸ ਵੀਡੀਓ ਦੇ ਵਿੱਚ, ਸਿਰਫ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆ। ਜਿਹੜੇ ਭਰਾ ਆਪਣੇ ਨਾਲ ਦੇਖੋ ਦਿਲੋਂ ਪਿਆਰ ਕਰਦੇ ਆ, ਹਨਾ, ਆਪਾਂ ਨੂੰ, ਜਾਂ ਦਿਲੋਂ ਆਪਣੀ ਵੀਡੀਓ ਦੇਖਦੇ ਆ, ਤਾਂ ਸੋ ਉਹਨਾਂ ਨੂੰ ਤਾਂ ਇਹ ਚੀਜ਼ਾਂ ਆਪਣੀਆਂ ਚੰਗੀਆਂ ਲੱਗਣਗੀਆਂ। ਜਿਹੜੇ ਆਪਣੇ ਇਸ ਵੀਡੀਓ ਦੇ ਵਿੱਚ ਵਿਦਵਾਨ ਬਣਦੇ ਆ ਜਾਂ ਕਿਹੜੇ ਆਪਣੇ ਆਪ 'ਚ ਸਿਆਣੇ ਬਣਦੇ ਆ, ਉਹ ਤਾਂ ਚਲੋ ਆਪਾਂ ਨੂੰ ਵੀਡੀਓ ਤਾਂ ਪਹਿਲੀ ਗੱਲ ਬੰਦ ਕਰ ਚੁੱਕੇ ਹੋਣਗੇ, ਜਾਂ ਉਹਨਾਂ ਨੇ ਤਾਂ ਗੱਲਾਂ ਬਾਤਾਂ ਸੁਣ ਕੇ ਆਪਣੀ ਛੱਡਤੀਆਂ ਹੋਣੀਆਂ, ਹਨਾ। ਪਰ ਲੇਕਿਨ ਜਿਹੜੇ ਭਰਾ ਆਪਣੇ ਨਾਲ ਆਪਣੇ ਦੀ ਤਰ੍ਹਾਂ ਦੇ ਜਾਂ ਆਪਣੇ ਵਾਂਗੂ ਕੰਮ ਕਰਨਾ ਚਾਹੁੰਦੇ, ਦੇਖੋ ਆਪਾਂ ਤਾਂ ਕੁਝ ਵੀ ਨਹੀਂ, ਪਰ ਲੇਕਿਨ ਪ੍ਰਮਾਤਮਾ ਨੇ ਜਿੰਨਾ ਸਾਨੂੰ ਗੁਣ ਬਖਸ਼ਿਆ ਉਸ ਮੁਤਾਬਕ ਕੰਮ ਕਰਨਾ ਚਾਹੁੰਦੇ ਆ, ਤਾਂ ਸਾਡੀ ਗੱਲਬਾਤ ਉਹ ਸੁਣ ਰਹੇ ਨੇ, ਹਨਾ। ਸੋ ਇਹ ਸੀਗਾ ਇੰਜਨ Swaraj ਦਾ ਫਿਟਿੰਗ ਕਰਨ ਵੇਲੇ ਪ੍ਰੋਪਰ ਚੀਜ਼ਾਂ ਦਾ ਧਿਆਨ ਰੱਖਣਾ, ਠੀਕ ਹੈ। ਇਹ ਸੀ ਖਰਾਦ ਵਰਕ। ਹੁਣ ਆ ਜਾਈਏ ਪੰਪ ਨੋਜ਼ਲ ਦੇ ਵਿੱਚ। ਦੇਖੋ ਪੰਪ ਨੋਜ਼ਲ ਦਾ ਮੇਨ, ਕੋਈ ਵੀ ਬੰਦਾ ਵਧੀਆ ਕੰਮ ਕਰਦਾਗਾ, ਕਿਸੇ ਨੂੰ ਆਪਾਂ ਨਹੀਂ ਆਂਦੇ ਵੀ ਕੋਈ ਮਾੜਾ ਕੰਮ ਕਰਦਾ। ਦੇਖੋ ਕਿਸੇ ਹਰ ਇੱਕ ਬੰਦੇ ਨੇ ਜੋ ਵੀ ਕੰਮ ਕੀਤਾ ਕਰ ਰਹੇ ਨੇ ਪੰਪ, ਡੀਜ਼ਲ ਪੰਪ ਦਾ ਕੋਈ 5 7 10 ਸਾਲ ਲਾ ਕੇ ਕੰਮ ਕਰਨ ਲੱਗੇ ਆ। ਕੋਈ ਇਦਾਂ ਤਾਂ ਹੈ ਨਹੀਂਗਾ ਵੀ ਮਹੀਨਾ 2 ਮਹੀਨੇ ਲਾ ਕੇ ਦੁਕਾਨ ਖੋਲ੍ਹ ਲਈ ਉਹਨਾਂ ਨੇ। ਹਾਂ, ਉਹਦੇ ਵਿੱਚ ਵੀ ਤੁਹਾਨੂੰ ਆਪ ਧਿਆਨ ਦੀ ਜ਼ਰੂਰਤ ਆ ਗਈ। ਮੰਨ ਲਓ ਮੈਂ ਕਿਸੇ ਭਰਾ ਤੋਂ, ਮਕੈਨਿਕ ਤੋਂ ਡੀਜ਼ਲ ਪੰਪ ਦਾ ਕੰਮ ਕਰਵਾ ਰਿਹਾ, ਆਪ ਨੂੰ ਹੱਕ ਬਣਦਾ ਉਹਦੇ ਕੋਲੇ ਖੜ੍ਹ ਕੇ ਉਹਦੀ ਪ੍ਰੋਪਰ ਢੰਗ ਨਾਲ ਰੀਡਿੰਗ ਕਰਵਾਈ ਜਾਵੇ, ਪ੍ਰੋਪਰ ਢੰਗ ਨਾਲ ਡੀਜ਼ਲ ਦੀ ਮਿਣਤੀ ਗਿਣਤੀ ਕੀਤੀ ਜਾਵੇ, ਠੀਕ ਹੈ। ਕਹਿਣ ਦਾ ਮਤਲਬ ਡੀਜ਼ਲ ਪੰਪ ਵਾਲੇ ਵੀ ਬਾਰੇ ਵੀ ਮਕੈਨਿਕ ਨੂੰ ਥੋੜਾ ਮੋਟਾ ਗਿਆਨ ਹੋਣਾ ਚਾਹੀਦਾ। ਐ ਨਹੀਂ ਜੇ ਤੁਸੀਂ ਪੰਪ ਲੈ ਕੇ ਡੀਜ਼ਲ ਮਕੈਨਿਕ ਕੋਲੇ ਰੱਖਿਆ ਤੇ ਤੀਜੇ ਦਿਨ ਪੰਪ ਦੇ ਤਾ ਉਹਨਾਂ ਨੇ, ਤੁਹਾਨੂੰ ਕੀ ਪਤਾ ਉਹਦੇ ਵਿੱਚ ਕੀ ਸੈਟਿੰਗ ਕੀਤੀ ਹੈ, ਕਿੰਨਾ ਡੀਜ਼ਲ ਰੱਖਿਆ, ਕਿਹੜੀ ਨੋਜ਼ਲ ਨੰਬਰ ਪਾਈ ਆ, ਸਾਰਾ ਉਸ ਬਾਰੇ ਵੀ ਤੁਹਾਨੂੰ ਧਿਆਨ ਹੋਣਾ ਚਾਹੀਦਾ। ਕਹਿਣ ਦਾ ਮਤਲਬ ਜੇ ਅਸੀਂ ਹੁਣ ਦੇਖੋ ਹਾਫ ਮੋਡੀਫਿਕੇਸ਼ਨ ਦਾ ਡੀਜ਼ਲ ਪੰਪ ਤੇ ਅਸੀਂ ਆਪ ਕਰਦੇ ਹਾਂ, ਜਿਵੇਂ ਮਸ਼ੀਨ ਤੇ ਟੈਸਟ ਡਰਾਈਵ ਟੈਸਟ ਲੈਣਾ ਹੋਵੇ ਜਾਂ ਟੈਸਟ ਬੈਂਚ ਤੇ ਟੈਸਟਿੰਗ ਕਰਵਾਉਣਾ ਹੋਵੇ, ਅਸੀਂ ਉਹ ਡੀਜ਼ਲ ਪੰਪ ਆਪ ਖੁਦ ਕੋਲੇ ਖੜ੍ਹ ਕੇ ਉਹਨੂੰ ਟੈਸਟ ਕਰਵਾਇਆ ਜਾਂਦਾ ਤੇ ਆਪਦੇ ਮੁਤਾਬਕ ਹੀ ਅਸੀਂ ਨੋਜ਼ਲ ਪਲੰਜਰ ਜਿਹੜਾ ਫਿੱਟ ਕਰਾਉਂਦੇ ਹਾਂ ਟਰੈਕਟਰ ਦੇ ਵਿੱਚ, ਤਾਂ ਜੋ ਸਾਡਾ ਵੀ ਨਾਮ ਬਣ ਜੇ ਤੇ ਕਸਟਮਰ ਵੀ ਖੁਸ਼ ਹੋ ਜੇ, ਹਨਾ। ਇਹ ਸੀ ਡੀਜ਼ਲ ਪੰਪ ਦੀ ਮੇਨ ਸੈਟਿੰਗ। ਕਹਿਣ ਦਾ ਮਤਲਬ ਡੀਜ਼ਲ ਪੰਪ ਦੀ ਸੈਟਿੰਗ ਵੀ ਤੁਸੀਂ ਆਪ ਕੋਲੇ ਖੜ ਕੇ ਕਰਵਾਇਆ ਕਰੋ, ਤਾਂ ਜੋ ਤੁਹਾਡਾ ਇੰਜਨ ਟਰੈਕਟਰ ਵਧੀਆ ਚੱਲੇ, ਠੀਕ ਹੈ। ਬਾਕੀ ਇਹ ਸੀ ਇੰਜਨ ਵਧੀਆ ਢੰਗ ਨਾਲ ਫਿੱਟ ਕਰਨ ਦੇ ਤੌਰ ਤਰੀਕੇ, ਕਿਵੇਂ ਸਾਡੇ ਇੰਜਨ ਵਧੀਆ ਚੱਲਦੇ ਆ, ਕਿਵੇਂ ਤੁਹਾਡੇ ਕਈ ਵਾਰੀ ਇੰਜਨ ਖੋਲ੍ਹ ਲੈਣਾ ਦੁਬਾਰਾ ਉਹੋ ਜਿਹੀ ਆਵਾਜ਼ ਨਹੀਂ ਬਣਦੀ, ਉਹਨਾਂ ਦੇ ਵਿੱਚ ਕੰਪੈਰੀਜ਼ਨ ਕੀਤਾ ਆਪਾਂ, ਠੀਕ ਹੈ ਜੀ। ਤੇ ਬਾਕੀ ਤਾਂ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ ਹੋਊਗੀ, ਹਨਾ। ਤੇ ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ ਵਲੌਗ ਦੇ ਵਿੱਚ ਅਗਲੀ ਵੀਡੀਓ ਲੈ ਕੇ, ਠੀਕ ਹੈ। ਅਗਲੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਨਾਲ ਹੋਰ ਇਨਫੋਰਮੇਸ਼ਨ ਦੇ ਉੱਪਰ, ਠੀਕ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।